ਜੀ ਕੋਲੇ ਤੇ ਅਸੀਂ ਤਾਂ ਜਮਾ ਵਿਚਾਲੇ ਆ ਜੀ, ਜਮਾ ਖਤਰੇ ਦੀ ਘੰਟੀ ਦੇ ਵਿੱਚ ਹੈ ਜੀ, ਖਤਰੇ ਦੇ ਵਿੱਚ ਹੈ ਜੀ।
ਇਹ ਸਨ ਪਿੰਡ ਵਾਸੀ ਜਿਨ੍ਹਾਂ ਨੇ ਦੱਸਿਆ ਵੀ ਰਾਤ ਨੂੰ ਧਮਾਕੇ ਦੀਆਂ ਆਵਾਜ਼ਾਂ ਸੁਣੀਆਂ। ਬਠਿੰਡਾ ਤੋਂ ਜਗਜੀਤ।
ਹਾਂਜੀ, ਆਪਣਾ ਕਿਹੜਾ ਪਿੰਡ ਹੈ ਜੀ ਇਹ?
ਗਹਿਰੀ ਭਾਗੀ ਹੈ।
ਅੱਛਾ ਜੀ, ਤੇ ਤੁਹਾਡਾ ਕਿਹੜਾ ਪਿੰਡ ਹੈ ਜੀ?
ਗਹਿਰੀ ਭਾਗੀ।
ਅੱਛਾ ਜੀ, ਇਹ ਜਿਹੜਾ ਰਾਤ ਡਿੱਗਿਆ ਜੀ ਇਹ ਰਾਕਟ ਜਾਂ ਇਹ ਕੀ ਕੁ- ਤੁਹਾਨੂੰ ਪਤਾ ਲੱਗਿਆ ਵੀ ਇਹਦਾ ਕਿੰਨਾ ਕੁ ਧਮਾਕਾ ਹੋਇਆ ਜਾਂ ਚਾਨਣ ਹੋਇਆ ਜੀ?
ਚਾਨਣ ਹੋਇਆ ਜੀ, ਤੇ ਲਾਈਟ ਜੀ ਵੱਜੀ ਸੀਗੀ ਤੇ ਤਿੰਨ ਚਾਰ ਧਮਾਕੇ ਜਿਹੇ ਵੀ ਹੋਏ ਸੀਗੇ, ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ ਤਿੰਨ ਚਾਰ ਜੀ।
ਅੱਛਾ ਜੀ, ਕਿੰਨੇ ਕੁ ਵਜੇ ਅੰਦਾਜ਼ਾ ਜੀ?
ਹਾਂਜੀ। ਗਿਆਰਾਂ ਸਾਢੇ ਗਿਆਰਾਂ ਵਜੇ।
ਅੱਛਾ ਜੀ, ਤੇ ਹੋਰ ਕੋਈ ਪਿੰਡ 'ਚ ਤਾਂ ਨਹੀਂ ਕਿ ਇੱਥੇ ਹੀ ਹੈ ਜੀ?
ਪਿੰਡ 'ਚ ਉਧਰ ਅਸੀਂ ਦੇਖਿਆ ਹੈ ਨਹੀਂ, ਦੂਸਰੀ ਜੋਧਪੁਰ ਸਾਈਡ ਤੇ ਉੱਥੇ ਕਹਿੰਦੇ ਛੋਟੇ ਛੋਟੇ ਕਚਰੇ ਜਿਹੇ ਆਏ ਆ ਟੁਕੜੇ ਮਾੜੇ ਮੋਟੇ।
ਤੇ ਕਿੰਨਾ ਕੁ ਟਾਈਮ ਸੀਗਾ ਜੀ?
ਗਿਆਰਾਂ ਸਾਢੇ ਗਿਆਰਾਂ ਵਜੇ।
ਠੀਕ ਹੈ ਜੀ। ਹਾਂਜੀ, ਇਹ ਜਿਹੜਾ ਡਿੱਗਿਆ ਇਹ ਕਿੰਨਾ ਦਾ ਖੇਤ ਆ ਜੀ?
ਇਹ ਗਹਿਰੀ ਭਾਗੀ ਹੈ, ਜੋਗਿੰਦਰ ਸਿੰਘ ਸਰਪੰਚ, ਉਹਨਾਂ ਦੇ ਖੇਤ 'ਚ ਹੈ ਜੀ।
ਅੱਛਾ ਜੀ।
ਕੋਟਵੀ ਦੇ ਤੇ ਗਹਿਰੀ ਭਾਗੀ ਦੀ ਹੱਦ ਹੈ ਜੀ, ਜਿਵੇਂ ਹੱਦ ਦੇ ਉੱਤੇ ਹੈ। ਤੇ ਮਹਿਤਾ ਤੇ ਸੀਰਗੜ੍ਹ ਪਿੰਡ ਵੀ ਇੱਥੇ ਨੇੜੇ ਹੀ ਰਹਿ ਜਾਂਦੇ, ਕਿਲੋ ਡੇਢ ਕਿਲੋਮੀਟਰ ਤੇ। ਰੇਲਵੇ ਲਾਈਨ ਰਹਿ ਜਾਂਦੀ ਸਰਸਾ ਰੇਲ ਬਠਿੰਡਾ ਲਾਈਨ ਇੱਥੋਂ ਦੋ ਸੌ ਮੀਟਰ ਦੂਰ।
ਤੇ ਪਿੰਡ ਦਾ ਕੀ ਮਾਹੌਲ ਹੈ ਜੀ?
ਠੀਕ ਹੈ ਜੀ, ਕੋਈ ਇਸ ਤਰ੍ਹਾਂ ਦਾ ਹੈ ਨਹੀਂ, ਕੋਈ ਵਧੀਆ ਮਾਹੌਲ ਹੈ, ਠੀਕ ਹੈ ਜੀ।
ਅੱਛਾ ਜੀ, ਤੇ ਹਦਾਇਤਾਂ ਦਾ ਪਾਲਣ ਕਰ ਰਹੇ ਹੋ ਜੀ ਜੋ ਪ੍ਰਸ਼ਾਸਨ ਹਦਾਇਤ?
ਹਾਂਜੀ ਹਾਂਜੀ ਲਾਈਟਾਂ ਬਲੈਕ ਆਊਟ ਸੀਗਾ ਰਾਤ ਜੀ, ਅੱਠ ਵਜੇ ਤੋਂ ਬਾਅਦ ਹੀ ਬਲੈਕ ਆਊਟ ਹੋ ਗਿਆ ਸੀ।
ਠੀਕ ਠੀਕ ਹੈ।
ਹਾਂਜੀ।